ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਤਾਂ ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਇਹ ਰਿਸ਼ਤਾ ਜੱਟ ਸਿੱਖ ਪਰਿਵਾਰ ਦੇ ਲੜਕੇ ਦਾ ਜੀ ਤੇ ਸਰਕਾਰੀ ਟੀਚਰ ਲੱਗਾ ਹੋਇਆ ਫਰੀਦਕੋਟ ਏਰੀਆ। ਤਾਂ ਸਾਰੀ ਮੈਂ ਜਾਣਕਾਰੀ ਤੁਹਾਨੂੰ ਇਸ ਰਿਸ਼ਤੇ ਸੰਬੰਧੀ ਦੇਵਾਂਗਾ। ਜਿਸ ਵੀ ਪਰਿਵਾਰ ਦੀ ਮੈਚਿੰਗ ਇਸ ਰਿਸ਼ਤੇ ਨਾਲ ਹੁੰਦੀ ਹੋਈ ਤਾਂ ਉਹ ਮੇਰਾ ਨੰਬਰ ਉੱਪਰ ਦਿੱਤਾ ਹੈ ਸਕਰੀਨ ਤੇ, ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ, ਕਿਉਂਕਿ ਨਵੀਂ ਨਵੀਂ ਅਪਡੇਟ ਫੇਰ ਹੀ ਤੁਹਾਨੂੰ ਮਿਲਣੀ ਰਿਸ਼ਤੇ ਸੰਬੰਧੀ ਜੇਕਰ ਤੁਸੀਂ ਸਾਡਾ ਚੈਨਲ ਫੋਲੋ ਕੀਤਾ ਹੋਇਆ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤਾਂ ਜੇਕਰ ਤੁਸੀਂ ਵੀ ਵਿਆਹ ਵਾਸਤੇ ਲੜਕੀ ਦੇਖ ਰਹੇ ਹੋ, ਵਿਆਹ ਵਾਸਤੇ ਐਡ ਲਵਾਉਣੀ ਚਾਹੁੰਦੇ ਹੋ, ਤਾਂ ਉੱਪਰ ਸਾਡਾ ਨੰਬਰ ਦਿੱਤਾ ਹੋਇਆ 7508516700 ਤੇ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਡਾਟਾ ਭੇਜ ਸਕਦੇ ਹੋ। ਸੋ ਮੇਰੀ ਬੇਨਤੀ ਰਹੂਗੀ ਕਿ ਅਸੀਂ ਜੋ ਵੀ ਪਰਿਵਾਰ ਦਾ ਡਾਟਾ ਤੁਹਾਡੇ ਨਾਲ ਸਾਂਝਾ ਕਰਦੇ, ਮੈਂ ਹਰੇਕ ਵੀਡੀਓ 'ਚ ਹੀ ਕਹਿੰਦਾ ਵੈਸੇ ਤਾਂ ਕਿ ਭਾਵੇਂ ਲੜਕੀ ਦਾ ਡਾਟਾ ਹੋਵੇ, ਭਾਵੇਂ ਲੜਕੇ ਦਾ, ਅਸੀਂ ਜੋ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਜੋ ਪਰਿਵਾਰ ਵਾਲੇ ਸਾਨੂੰ ਜਾਣਕਾਰੀ ਦਿੰਦੇ, ਅਸੀਂ ਉਹੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਨਿੱਜੀ ਸਾਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ ਪਰਿਵਾਰ ਬਾਰੇ। ਸੋ ਇਹ ਸਾਡੀ ਬੇਨਤੀ ਰਹੂਗੀ ਕਿ ਤੁਸੀਂ ਆਪਦੀ ਫੁੱਲ ਇਨਕੁਆਇਰੀ ਕਰਕੇ ਹੀ ਰਿਸ਼ਤਾ ਕਰੋ, ਬਿਨਾਂ ਇਨਕੁਆਇਰੀ ਤੋਂ ਰਿਸ਼ਤਾ ਕੋਈ ਵੀ ਨਾ ਕਰੋ। ਸੋ ਸਾਡੀ ਬਾਅਦ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਸੋ ਇਹ ਬੇਨਤੀ ਜ਼ਰੂਰ ਮਨਜ਼ੂਰ ਕਰਿਓ। ਤਾਂ ਤੁਹਾਡੇ ਨਾਲ ਕਰਦਾ ਜੀ ਮੈਂ ਸਾਂਝਾ ਡਾਟਾ। ਲੜਕੇ ਦੀ ਉਮਰ ਹੈਗੀ ਹੈ ਜੀ 27 ਸਾਲ। ਲੜਕਾ ਸਰਕਾਰੀ ਟੀਚਰ ਲੱਗਾ ਹੋਇਆ। ਗੋਤ ਹੈਗਾ ਜੀ ਬਰਾੜ। ਜ਼ਮੀਨ ਹੈ ਨਹੀਂ ਜੀ ਪਰਿਵਾਰ ਕੋਲੇ। ਤੇ ਜਿਹੜੇ ਫਾਦਰ ਸਾਹਿਬ ਲੜਕੇ ਦੇ ਆ, ਉਹ ਪੰਜਾਬ ਪੁਲਿਸ ਦੇ ਵਿੱਚ ਆ ਜੀ, ਮੁਲਾਜ਼ਮ ਨੇ। ਤਾਂ ਮਾਤਾ ਜਿਹੜੀ ਆਸ਼ਾ ਵਰਕਰ ਆ, ਉਹ ਵੀ ਜੌਬ ਕਰਦੇ ਆ। ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਜੀ। ਕੁੜੀ ਜੇ ਤਾਂ ਸਰਕਾਰੀ ਜੌਬ ਤੇ ਹੋਵੇ ਤਾਂ ਸਭ ਤੋਂ ਵਧੀਆ ਜੀ, ਕੋਈ ਜਾਤੀ ਬੰਧਨ ਨਹੀਂ ਹੈਗਾ, ਕਿਸੇ ਮਰਜ਼ੀ ਕਾਸਟ ਦੀ ਹੋਵੇ। ਤੇ ਜੇ ਜੱਟ ਸਿੱਖ ਪਰਿਵਾਰ ਦੀ ਜਾਂ ਕੋਈ ਵਧੀਆ ਪੜ੍ਹੀ ਲਿਖੀ ਲੜਕੀ ਹੋਵੇ। ਤਾਂ ਦੋਸਤੋ, ਜਿਹਦੀ ਵੀ ਮੈਚਿੰਗ ਹੁੰਦੀ ਹੋਈ ਜ਼ਰੂਰ ਦੱਸਿਓ। ਲੜਕੇ ਦੇ ਥੋੜ੍ਹਾ ਜਿਹਾ ਮੂੰਹ ਤੇ ਜਿਹੜਾ ਅੱਗ ਦਾ ਸੇਕ ਲੱਗਿਆ ਹੋਇਆ, ਹਲਕਾ ਜਿਹਾ ਜਿਹੜਾ ਅੱਖ ਦੇ ਕੋਲ ਇੱਥੇ ਨਿਸ਼ਾਨ ਆ ਉਹ। ਚਲੋ, ਜਿਸ ਵੀ ਪਰਿਵਾਰ ਨਾਲ ਮੈਚਿੰਗ ਹੁੰਦੀ ਹੋਈ, ਅਸੀਂ ਉਹਨਾਂ ਨੂੰ ਜਦੋਂ ਡਾਟਾ ਦੇਵਾਂਗੇ, ਫੋਟੋ ਤੁਸੀਂ ਦੇਖ ਸਕਦੇ ਹੋ। ਤੇ ਜੇ ਤੁਹਾਨੂੰ ਮੰਨ ਲਓ ਲੜਕਾ ਜਚੇ ਤਾਂ ਆਪਾਂ ਅੱਗੇ ਗੱਲਬਾਤ ਕਰ ਸਕਦੇ ਹਾਂ। ਸੋ ਕੋਈ ਡਿਮਾਂਡ ਨਹੀਂ, ਜਾਂ ਤਾਂ ਲੜਕੀ ਕਿਸੇ ਵੀ ਕਾਸਟ ਦੀ ਵਧੀਆ ਪੜ੍ਹੀ ਲਿਖੀ ਹੋਵੇ ਤੇ ਜਾਂ ਫਿਰ ਸਰਕਾਰੀ ਜੌਬ ਤੇ ਹੋਵੇ। ਤਾਂ ਉੱਪਰ ਮੇਰਾ ਨੰਬਰ ਦਿੱਤਾ ਹੋਇਆ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਜਾਂ ਵੀਡੀਓ ਮੈਂਸ਼ਨ ਕਰਕੇ ਜਾਂ ਤੁਸੀਂ ਸਿੱਧਾ ਲਿਖ ਸਕਦੇ ਹੋ ਕਿ ਜਿਹੜਾ ਫਰੀਦਕੋਟ ਦਾ ਮੁੰਡਾ ਭਾਈ ਸਰਕਾਰੀ ਟੀਚਰ ਲੱਗਾ ਹੋਇਆ ਸੀ, ਉਸ ਰਿਸ਼ਤੇ ਸੰਬੰਧੀ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਚਾਹੁੰਦੇ ਆ, ਤਾਂ ਅਸੀਂ ਅਗਾਂਹ ਜਿਹੜਾ ਤੁਹਾਡਾ ਡਾਟਾ ਅੱਗੇ ਪ੍ਰੋਵਾਈਡ ਕਰ ਦਾਂਗੇ। ਤੇ ਜਿਸ ਨੂੰ ਵੀ ਇਸ ਲੜਕੇ ਦਾ ਡਾਟਾ ਚਾਹੀਦਾ ਹੋਇਆ, ਜ਼ਰੂਰ ਸਾਨੂੰ ਦੱਸੋ, ਅਸੀਂ ਦੇ ਦਿਆਂਗੇ ਤੁਹਾਨੂੰ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਫੋਲੋ ਜ਼ਰੂਰ ਕਰ ਦਿਓ। ਤੇ ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।